Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਕਿਰਤੀ ਕਿਸਾਨ ਯੂਨੀਅਨ ਵੱਲੋਂ ਕਿਸਾਨਾਂ, ਮਜ਼ਦੂਰਾਂ ਦੇ ਝੋਨੇ ਦੇ ਬਕਾਏ ਦੀ ਅਦਾਇਗੀ ਨੂੰ ਲੈ ਕੇ ਪਨਸਪ ਦਫ਼ਤਰ ਵਿਖੇ ਧਰਨਾ ਦਿੱਤਾ ਗਿਆ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਤਰਲੋਕ ਸਿੰਘ ਬਹਿਰਾਮਪੁਰ, ਦਲਜੀਤ ਸਿੰਘ ਤਲਵੰਡੀ ਅਤੇ ਸਲਵਿੰਦਰ ਸਿੰਘ ਕਿਲਾ ਨੱਥੂ ਸਿੰਘ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਇੱਕੀ ਤੋਂ ਬਾਈ ਵਿੱਚ ਕਲਾਨੌਰ ਦੇ ਬੁੱਚੇ ਨੰਗਲ ਅਤੇ ਬੰਗਵਾਣੀ ਦੀਆਂ ਮੰਡੀਆਂ ਵਿੱਚੋਂ ਪਨਸਪ ਵੱਲੋਂ ਝੋਨੇ ਦੀ ਖਰੀਦ ਕੀਤੀ ਗਈ ਸੀ। ਪਰ ਪਨਸਪ ਵੱਲੋਂ ਵਿਕਰੇਤਾਵਾਂ ਦੀ ਕੀਤੀ ਗਈ ਚੈਕਿੰਗ ਦੌਰਾਨ ਡੀਐਮ ਵੱਲੋਂ ਖਰੀਦੀਆਂ ਗਈਆਂ ਦੋ ਲੱਖ ਛੇ ਹਜ਼ਾਰ ਬੋਰੀਆਂ ਵਿੱਚੋਂ ਸਿਰਫ ਇੱਕ ਲੱਖ ਦਸ ਹਜ਼ਾਰ ਬੋਰੀਆਂ ਹੀ ਬਰਾਮਦ ਹੋਈਆਂ ਅਤੇ ਛਿਆਨਵੇਂ ਹਜ਼ਾਰ ਨੂੰ ਹੀ ਗਬਨ ਕਰਾਰ ਦਿੱਤਾ ਗਿਆ। ਇਸ ਗਬਨ ਸਬੰਧੀ ਡੀ ਐਮ ਵੱਲੋਂ ਦੋ ਪਨਾਸਾ ਇੰਸਪੈਕਟਰਾਂ, ਪੱਲੇਦਾਰਾਂ ਅਤੇ ਟਰਾਂਸਪੋਰਟਰਾਂ ਸਮੇਤ ਕਮਿਸ਼ਨ ਏਜੰਟਾਂ ਖਿਲਾਫ ਰਿਪੋਰਟ ਦਰਜ ਕਰਵਾਈ ਗਈ ਸੀ, ਜਿਸ ਤੋਂ ਬਾਅਦ ਨਾਮਜ਼ਦ ਕਮਿਸ਼ਨ ਏਜੰਟਾਂ ਦੀ ਜਾਂਚ ਵਿੱਚ ਕਮਿਸ਼ਨ ਏਜੰਟਾਂ ਅਤੇ ਟਰਾਂਸਪੋਰਟਰ ਸਮੇਤ ਚਾਰ ਵਿਅਕਤੀ ਬੇਕਸੂਰ ਪਾਏ ਗਏ ਸਨ। ਇਸ ਗੱਲ ਨੂੰ ਦੋ ਸਾਲ ਬੀਤ ਚੁੱਕੇ ਹਨ, ਪਰ ਅਜੇ ਤੱਕ ਪਨਸਪ ਦਫ਼ਤਰ ਵੱਲੋਂ ਕਿਸਾਨਾਂ, ਮਜ਼ਦੂਰਾਂ ਨੂੰ ਅਦਾਇਗੀ ਨਹੀਂ ਕੀਤੀ ਜਾ ਰਹੀ। ਧਰਨਾਕਾਰੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਸਾਰੀਆਂ ਅਦਾਇਗੀਆਂ ਨਹੀਂ ਕੀਤੀਆਂ ਜਾਂਦੀਆਂ, ਉਹਨਾਂ ਦਾ ਧਰਨਾ ਜਾਰੀ ਰਹੇਗਾ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਤਰਲੋਕ ਸਿੰਘ, ਕਿਰਤੀ ਕਿਸਾਨ ਜ਼ਿਲ੍ਹਾ ਪ੍ਰਧਾਨ ਬਹਿਰਾਮਪੁਰ। ਅੱਜ ਪਨਸਪ ਦੇ ਸਾਹਮਣੇ ਸਾਨੂੰ ਤੀਜਾ ਦਿਨ ਹੈ ਕਿ ਲਗਾਤਾਰ ਧਰਨਾ, ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਬੁੱਚੇ ਨੰਗਲ ਤੇ ਬੰਗਵਾਨ ਦੀਆਂ ਮੰਡੀਆਂ ਦੇ ਆੜ੍ਹਤੀਆਂ ਦੇ ਤੇ ਕਿਸਾਨਾਂ ਦੇ ਪੈਸੇ ਝੋਨੇ ਦੇ, ਉਹ ਲਗਭਗ ਛਿਆਸੀ ਲੱਖ ਰੁਪਈਆ ਜਿਹੜਾ ਫਸਿਆ। ਜਿਹੜੇ ਪਰਚੇ ਬਣੇ ਸੀ ਆੜ੍ਹਤੀਆਂ ਤੇ, ਚਾਹੇ ਉਹ- ਉਹਨਾਂ ਦੇ ਇੰਸਪੈਕਟਰ ਤੇ, ਉਹ ਪਰਚੇ ਵੀ ਖਾਰਜ ਹੋ ਗਏ। ਦੋ ਵਾਰੀ ਇਨਕੁਆਇਰੀ ਹੋਈ, ਲੇਕਿਨ ਦੋ ਸਾਲ ਤੋਂ ਸਾਡੇ ਕਿਸਾਨਾਂ ਦੇ ਪੈਸੇ, ਜਿਹੜਾ ਮਿਹਨਤ ਕਰਕੇ ਖੇਤੀ ਦੇ ਵਿੱਚੋਂ ਝੋਨਾ ਪੈਦਾ ਕਰਕੇ ਮੰਡੀ 'ਚ ਖੜਿਆ, ਮੰਡੀ 'ਚ ਤਲਾਈ ਕਰਾ ਕੇ, ਆੜ੍ਹਤੀ ਨੇ ਸਫਾਈ ਕਰਾ ਕੇ, ਟਰੱਕਾਂ ਦੇ ਉੱਤੇ ਲਦਾਈ ਕਰਾ ਕੇ ਸੈਲਰ ਦੇ ਵਿੱਚ ਬੁੱਚੇ ਨੰਗਲ ਭੇਜ ਦਿੱਤਾ। ਉਹਦੀ ਪਹੁੰਚ ਆੜ੍ਹਤੀਆਂ ਕੋਲ ਆ ਗਈ। ਉਹਨਾਂ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਆ। ਪਰਚਾ ਉਹਨਾਂ ਦੇ ਉੱਤੇ ਹੋਣਾ ਚਾਹੀਦਾ, ਸੈਲਰ ਵਾਲੇ ਤੇ ਉੱਤੇ ਘੁੱਗਾ ਬਣਾਇਆ, ਪਰ ਇਹਨਾਂ ਲੋਕਾਂ ਨੂੰ ਕਿਉਂ ਖੱਜਲ ਕੀਤਾ ਜਾ ਰਿਹਾ? ਇਸ ਕਰਕੇ ਅਸੀਂ ਆਪਣੀ ਕਿਰਤੀ ਕਿਸਾਨ ਯੂਨੀਅਨ ਨੂੰ ਲਗਾਤਾਰ ਧਰਨਾ, ਜਿੰਨਾ ਚਿਰ ਪੈਸੇ ਨਹੀਂ ਵਾਪਸ ਕਰਦੇ ਓਨਾ ਚਿਰ ਅਸੀਂ ਇਹ ਧਰਨਾ ਜਿਹੜਾ ਲਗਾਤਾਰ ਚੱਲਦਾ ਰਹਾਂਗਾ। ਅੱਜ ਅਸੀਂ ਮੈਡਮ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਪਨਸਪ ਦੀ, ਉਹਦਾ ਪੁਤਲਾ ਫੂਕ ਰਹੇ ਹਾਂ। ਇਹ ਧਰਨਾ ਅਸੀਂ ਲਾਲ ਚੰਦ ਕਟਾਰੂ ਤੇ ਘਰ ਵੀ ਲਾ ਕੇ ਆਏ ਸੀ। ਉਹਨੂੰ ਵੀ ਮੰਨਿਆ ਸੀ ਕਿ ਮੈਂ ਥੋੜ੍ਹੇ ਦਿਨਾਂ ਵਿੱਚ ਪੈਸਿਆਂ ਦੀ ਇੰਤਜ਼ਾਮ ਕਰਕੇ ਪਵਾ ਦਿੰਦਾ, ਪਰ ਉਹ ਨਹੀਂ ਪਵਾ ਰਹੇ। ਜਾਣ ਬੁੱਝ ਕੇ ਸਰਕਾਰ ਜਿਹੜੀ ਆ ਸਾਡੇ ਕਿਸਾਨਾਂ ਨੂੰ ਖੱਜਲ ਕਰ ਰਹੀ ਆ। ਇਸ ਕਰਕੇ ਇਹ ਧਰਨਾ ਸਾਡੀ ਜਥੇਬੰਦੀ ਵੱਲੋਂ ਜਿਹੜਾ ਉਹ ਲਗਾਤਾਰ ਜਿੰਨੇ ਦਿਨ ਪੈਸੇ ਨਹੀਂ ਆਉਂਦੇ ਓਨੇ ਦਿਨ ਚੱਲਦਾ ਰਹੇ।
ਇਹ ਤਰਕ ਕੀ ਦਿੰਦੇ ਨੇ, ਕਿਉਂ ਨਹੀਂ ਪਾ ਰਹੇ ਕਿਸਾਨ ਦੇ ਪੈਸੇ?
ਇਹ ਪਹਿਲਾਂ ਤੇ ਅਸੀਂ ਵੀ ਕਰਚਾ, ਹੁਣ ਪਰਚੇ ਵਾਲੀ ਵੀ ਗੱਲ ਹੋ ਗਈ, ਇਨਕੁਆਇਰੀ ਹੋ ਗਈ, ਦੋ ਐਸਐਸਪੀਆਂ ਨੇ ਇਨਕੁਆਇਰੀ ਕਰਕੇ ਪਰਚੇ ਚੋਂ ਕੱਢ ਦਿੱਤਾ। ਤਾਂ ਹੁਣ ਸਰ ਬਹਾਨੇਬਾਜ਼ੀ ਆ ਕਿ ਸਾਡੇ ਕੋਲ ਪੈਸੇ ਕਿਸ ਮਹਿਕਮੇ ਚੋਂ ਲਿਆ ਕੇ ਪਾਉਣੇ ਨੇ, ਕਿੱਦਾਂ ਪਾਉਣੇ ਨੇ, ਇਹੀ ਬਹਾਨੇਬਾਜ਼ੀ ਆ। ਪਰ ਪੈਸੇ ਸਰਕਾਰ ਕੋਲ ਕਿਹੜੇ ਪੈਸੇ ਨਹੀਂ ਹੈਗੇ? ਪਚਾਨਵੇਂ ਲੱਖ ਦੀ ਗੱਲ ਹੈ ਸਰ।
ਕਿੰਨੀ ਪੇਮੈਂਟ ਵਾ ਕਿਸਾਨਾਂ ਦੀ ਤੇ ਕਿੰਨੇ ਕਿਸਾਨ ਨੇ?
ਇਹਦੇ ਵਿੱਚ ਕੋਈ ਬਤਾਲੀ ਕੁ ਲੱਖ ਕਿਸਾਨਾਂ ਦੀ ਆ, ਕੁਛ ਮਜ਼ਦੂਰਾਂ ਦੀ ਆ ਤੇ ਕੁਛ ਆੜ੍ਹਤੀਆਂ ਦੀ। ਟੋਟਲ ਜਿਹੜੀ ਆ ਪਚਾਨਵੇਂ ਲੱਖ ਦੀ ਆ।